CNW channel, Ludhiana City Live ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਉਡਾਨ ਮਲਟੀਮੀਡੀਆ ਵੱਲੋਂ ਰਾਈਡ ਇੰਡੀਆ ਐਕਸਪੋ ਲਾਈ ਗਈ ਹੈ, ਜਿਹੜੀ ਕਿ ਆਪਣਾ ਐਗਜੀਬਿਸ਼ਨ ਸੈਂਟਰ ਸਾਹਨੇਵਾਲ ਵਿਖੇ ਲਾਈ ਗਈ ਹੈ, ਜਿਹੜੀ ਕਿ 6 ਤੋਂ 8 ਫਰਵਰੀ ਤੱਕ ਚੱਲੇਗੀ। ਜੁੜੇ ਰਹੋ ਸਾਡੇ ਚੈਨਲ ਨਾਲ, ਦੇਖੋ ਐਗਜੀਬਿਸ਼ਨ ਦੀਆਂ ਝਲਕੀਆਂ।
ਰਾਈਡ ਇੰਡੀਆ ਐਗਜ਼ੀਬਿਸ਼ਨ, ਜਿਹਦਾ ਸੱਤਵਾਂ ਐਡੀਸ਼ਨ ਅੱਜ 6 ਫਰਵਰੀ ਨੂੰ ਲੁਧਿਆਣਾ ਵਿੱਚ ਸ਼ੁਰੂ ਹੋਇਆ ਹੈ। ਇਹ ਇੰਡੀਆ ਦੀ ਸਭ ਤੋਂ ਵੱਡੀ ਐਗਜ਼ੀਬਿਸ਼ਨ ਹੈ ਬਾਈਸਾਈਕਲ, ਬਾਈਸਾਈਕਲ ਪਾਰਟਸ ਔਰ ਟੌਇਜ਼ ਦੇ, ਜਿਸ ਕਿ ਸਾਰੇ ਇੰਡੀਆ ਤੋਂ 100 ਤੋਂ ਜ਼ਿਆਦਾ ਕੰਪਨੀਆਂ ਨੇ ਆ ਕੇ ਸਟਾਲ ਲਗਾਏ। ਇੱਕ B2B platform ਹੈ, ਜਿਹਦੇ ਵਿੱਚ ਇੰਡੀਆ ਭਰ ਤੋਂ ਡੀਲਰ, ਡਿਸਟ੍ਰੀਬਿਊਟਰ ਆ ਰਹੇ ਹੈ, ਜਿਹੜੇ ਕਿ ਨਵੀਂ ਕੰਪਨੀਆਂ ਐਡ ਕਰਨਾ ਚਾਹੁੰਦੇ ਨੇ, ਕਰਨਾ ਚਾਹੁੰਦੇ ਨੇ। ਤੇ ਮੇਰੀ ਸਾਰੀ ਬਾਈਸਾਈਕਲ ਇੰਡਸਟਰੀ ਨੂੰ ਅਪੀਲ ਹੈ ਕਿ ਇੱਥੇ ਐਗਜ਼ੀਬਿਸ਼ਨ ਦੇ ਵਿੱਚ ਆਓ ਤੇ ਹੋਰ ਬਿਜ਼ਨਸ ਓਪਰਚੁਨਿਟੀਜ਼।
ਸਤਿ ਸ਼੍ਰੀ ਅਕਾਲ। ਔਰ ਜਿਹੜੀ ਇਹ ਐਗਜ਼ੀਬਿਸ਼ਨ ਹੈ, ਮੇਰਾ ਮੰਨਣਾ ਤਾਂ ਇਹ ਹੈ ਵੀ ਇਹ ਜਿਹੜੇ ਸਾਈਕਲ ਪਾਰਟਸ ਨੇ ਜਾਂ ਲੁਧਿਆਣਾ ਜਿਹੜਾ ਹੈ, ਇਹਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਸਾਈਕਲ ਇੰਡਸਟਰੀ ਦੀ ਹੱਬ ਹੈ। 95% of the cycle parts plus cycle assemble ਕਰਕੇ ਇੱਥੋਂ ਹੀ, ਲੁਧਿਆਣੇ ਤੋਂ ਹੀ ਬਾਹਰ ਵਾਲੀ ਕੰਟਰੀਜ਼ ਦੇ ਵਿੱਚ ਐਕਸਪੋਰਟ ਵੀ ਕੀਤੇ ਜਾਂਦੇ ਨੇ ਤੇ all over India, all over the world we are famous for our best cycle parts and ਬੜੇ ਚੰਗੇ ਸਤਰ ਦੇ ਉੱਤੇ ਜਿਹੜੇ ਇਹ ਨਾਮ ਨੇ, ਇਹ ਸਾਨੂੰ ਹਰ ਜਗ੍ਹਾ ਜਾ ਕੇ ਸੁਣਨ ਨੂੰ ਮਿਲਦਾ ਹੈ। ਸੋ ਪਹਿਲਾਂ ਤਾਂ ਮੈਨੂੰ ਬਹੁਤ ਮਾਣ ਹੈ ਇਸ ਗੱਲ ਦਾ। ਦੂਸਰਾ, ਅੱਜ 6 ਸਾਲਾਂ ਬਾਅਦ ਲੁਧਿਆਣੇ ਲਈ ਬੜੀ ਪ੍ਰਾਊਡ ਵਾਲੀ ਗੱਲ ਹੈ ਕਿ ਲੁਧਿਆਣੇ ਦੇ ਵਿੱਚ ਇਹ ਜਿਹੜੀ ਰਾਈਡ ਇੰਡੀਆ ਕਰਕੇ ਬਾਈ ਉਡਾਨ ਇਹ ਐਗਜ਼ੀਬਿਸ਼ਨ ਇੱਥੇ ਲੱਗੀ ਹੈ। ਔਰ ਦੇਖੋ, ਕਿੰਨੀ ਮਾਣ ਵਾਲੀ ਗੱਲ ਹੈ ਕਿ ਦਿੱਲੀ, ਜਿਹਨੂੰ ਕਿ ਹਿੰਦੁਸਤਾਨ ਦਾ ਦਿਲ ਕਿਹਾ ਜਾਂਦਾ ਹੈ, ਉੱਥੇ ਜਿਹੜੇ ਬਾਇਰਸ ਆਉਂਦੇ ਸੀ ਜਾਂ ਉੱਥੇ ਜਿੱਡੀ ਵੱਡੀ ਐਗਜ਼ੀਬਿਸ਼ਨ ਲੱਗਦੀ ਸੀ, ਉਹਨੂੰ ਪੂਰੇ ਕੰਪੇਅਰ ਕਰਦੇ ਹੋਏ ਅੱਜ ਲੁਧਿਆਣੇ ਦੇ ਵਿੱਚ ਇਹ ਐਗਜ਼ੀਬਿਸ਼ਨ ਲੱਗੀ ਹੈ, ਜਿੱਥੇ ਕਿ ਚਾਈਨਾ, ਤਾਈਵਾਨ, ਸ਼੍ਰੀਲੰਕਾ ਤੱਕ ਤੋਂ ਜਿਹੜੇ ਰਿਪਰੈਜ਼ੈਂਟੇਟਿਵਸ ਨੇ, ਉਹ ਵੀ ਨਾਲ ਆ ਕੇ ਇੱਥੇ ਪਾਰਟਿਸਿਪੇਟ ਕਰ ਰਹੇ ਨੇ। ਸੋ ਬੜੇ ਮਾਣ ਵਾਲੀ ਗੱਲ ਹੈ ਕਿ ਇੰਟਰਨੈਸ਼ਨਲੀ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ ਇਸ ਚੀਜ਼ ਨੂੰ। ਔਰ ਦੂਸਰਾ ਖੁਸ਼ੀ ਵਾਲੀ ਗੱਲ ਹੈ, ਪਹਿਲਾਂ ਵੀ ਮੈਨਚੈਸਟਰ ਆਫ ਪੰਜਾਬ ਲੁਧਿਆਣਾ ਨੂੰ ਕਿਹਾ ਜਾਂਦਾ ਹੈ ਤੇ ਅੱਜ ਇੱਥੇ ਜਿਹੜੀ ਇਹ ਸਾਈਕਲ ਇੰਡਸਟਰੀ ਦੀ ਹੋਲ ਰਿਪਰੈਜ਼ੈਂਟੇਸ਼ਨ ਹੈ, ਜਿਹਦੇ ਵਿੱਚ ਅੱਗੇ ਵਾਸਤੇ ਇਹ ਸਾਈਕਲ ਅੱਜ ਇੱਕ ਇਕੱਲਾ ਸਾਈਕਲ ਨਹੀਂ ਬਣ ਕੇ ਰਹਿ ਗਿਆ ਜਿਹਨੂੰ ਅਸੀਂ ਪਹਿਲੇ ਵਾਲੇ ਸਾਈਕਲ ਸੋਚਦੇ ਸੀ। ਅੱਜ ਇਹਦੇ ਵਿੱਚ ਜਿੰਨੀਆਂ ਮੋਡੀਫਿਕੇਸ਼ਨਸ ਨੇ, ਉਹ ਸਾਨੂੰ ਇੱਥੇ ਮੌਜੂਦ ਮਿਲਦੀਆਂ ਨੇ। ਉਸ ਤੋਂ ਇਲਾਵਾ ਵੀ ਜੋ ਈ ਸਾਈਕਲਸ ਚੱਲ ਰਹੇ ਨੇ ਜਾਂ ਇਲੈਕਟ੍ਰੀਕਲ ਬੇਸਡ ਨੇ, ਮੈਂ ਆਂਦੇ ਹੋਏ ਵੀ ਚੈੱਕ ਕਰ ਰਹੀ ਸੀ, ਇਵਨ ਟ੍ਰੈਡਮਿਲਸ ਨੇ ਜਾਂ ਉਸ ਤੋਂ ਇਲਾਵਾ ਰੋਵਰਸ ਨੇ, ਸਾਰਾ ਕੁਝ ਇੱਥੇ ਅੰਡਰ ਵਨ ਰੂਫ ਸਾਰਾ ਅਵੇਲੇਬਲ ਹੈਗਾ। ਔਰ ਮੈਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕਹਾਂਗੀ ਕਿ ਜਿੱਥੇ ਵੀ ਇਹਨਾਂ ਦੇ ਜਿਹੜੇ ਬਾਇਰਸ ਹੈਗੇ ਨੇ, ਉਹ ਜਿੱਥੇ ਵੀ ਬੈਠੇ ਆਵਾਜ਼ ਸੁਣ ਰਹੇ ਨੇ, ਤਾਂ ਉਹਨਾਂ ਲਈ ਅੱਜ ਇਹ ਸੁਨਹਿਰਾ ਮੌਕਾ ਹੈ ਵੀ ਇੱਕ ਛੱਤ ਥੱਲੇ ਉਹਨਾਂ ਨੂੰ ਹਰ ਇੱਕ ਬ੍ਰਾਂਡ, ਹਰ ਇੱਕ ਸਪੈਸ਼ਲਿਟੀ ਜਿਹੜੀ ਉਹ ਮਿਲਣ ਜਾ ਰਹੀ ਹੈ ਔਰ ਲੁਧਿਆਣਾ ਵਾਸੀਆਂ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ ਇਹ। ਤੋ ਜ਼ਰੂਰ ਇਹ ਐਗਜ਼ੀਬਿਸ਼ਨ ਵਿਜ਼ਿਟ ਕਰਕੇ ਇਹਦਾ ਵੱਧ ਤੋਂ ਵੱਧ ਜਿਹੜਾ ਲਾਹਾ ਉਹ ਲੈਣ।
ਮੈਮ, ਇੱਕ ਸਾਈਕਲ ਇੰਡਸਟਰੀ ਦੀ ਲਗਾਤਾਰ ਮੰਗ ਹੈਗੀ ਹੈ ਕਿ ਐਗਜ਼ੀਬਿਸ਼ਨ ਸੈਂਟਰ ਜਿਹੜਾ ਪੱਕਾ ਬਣਾ ਦਿੱਤਾ ਜਾਵੇ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਹੁਤ ਜਲਦੀ ਤੁਹਾਨੂੰ ਇਹ ਤੋਹਫਾ ਮਿਲਣ ਵਾਲਾ ਹੈ। ਇਹ ਇਕੱਲੀ ਸਾਈਕਲ ਇੰਡਸਟਰੀ ਦੀ ਨਹੀਂ, ਬਲਕਿ ਸਾਡੀ ਜਿਵੇਂ ਹੋਜ਼ਰੀ ਇੰਡਸਟਰੀ ਦੀ ਵੀ ਹੈ, ਐਕਸਪੋਰਟਸ ਦੀ ਵੀ ਹੈ, ਜੈਕਟ ਇੰਡਸਟਰੀ ਹੈ, ਮਤਲਬ ਸਾਰਿਆਂ ਦੀ ਜਿਹੜੀ ਹੈ ਇਹ ਐਗਜ਼ੀਬਿਸ਼ਨਸ ਨੇ, ਐਕਸਪੋਜ਼ ਨੇ, ਉਹ ਲਗਾਤਾਰ ਲੱਗਦੇ ਰਹਿੰਦੀਆਂ ਨੇ। ਔਰ ਇਹ ਵਾਅਦਾ ਹੈ ਤੁਹਾਡੇ ਨਾਲ, ਅਸੀਂ ਆਇਡੈਂਟੀਫਾਈ ਕਰਕੇ ਇਸ ਪ੍ਰੋਸੈਸ ਦੇ ਵਿੱਚ ਲੱਗੇ ਹੋਏ ਹਾਂ ਔਰ ਬਹੁਤ ਜਲਦੀ ਲੁਧਿਆਣਾ ਵਾਸੀਆਂ ਨੂੰ, ਖਾਸ ਤੌਰ ਤੇ ਇੱਥੇ ਦੀ ਇੰਡਸਟਰੀ ਨੂੰ ਇਹ ਤੋਹਫਾ ਮਿਲਣ ਜਾ ਰਿਹਾ ਹੈ ਕਿ ਇੱਕ ਪੱਕਾ ਜਿਹੜਾ ਐਗਜ਼ੀਬਿਸ਼ਨ ਹਾਲ ਹੈ, ਉਹ ਜਿਹੜਾ ਇੱਥੇ ਪ੍ਰੋਵਾਈਡ ਆਊਟ ਕੀਤਾ ਜਾਏਗਾ। ਔਰ ਮੈਂ ਆਸ ਕਰਦੀ ਹਾਂ ਉਸ ਦੇ ਨਾਲ ਜਿਹੜੇ ਇਹ ਕਹਿ ਸਕਦੇ ਆ ਵੀ ਸਾਡੀਆਂ ਜੜ੍ਹਾਂ ਨੇ ਲੁਧਿਆਣੇ ਨੂੰ ਮਜ਼ਬੂਤ ਕਰਨ ਦੀਆਂ, ਇੰਡਸਟਰੀ ਡਿਪਾਰਟਮੈਂਟ ਹੈਗਾ, ਜਿੰਨੀ ਵੀ ਇੰਡਸਟਰੀ ਹੈ, ਚਾਹੇ ਕਿਸੇ ਵੀ ਖੇਤਰ 'ਚ ਹੋਵੇ, ਉਹਨਾਂ ਸਾਰਿਆਂ ਲਈ ਇਹ ਬਹੁਤ ਜ਼ਿਆਦਾ ਫਲਦਾਇਕ ਹੈ।
ਯੂਥ ਨੂੰ ਕੀ ਅਪੀਲ ਕਰੋਗੇ ਜੀ ਸਾਈਕਲ ਨੂੰ ਲੈ ਕੇ ਯੂਥ?
ਦੇਖੋ, ਪਹੀਏ ਦੀ ਖੋਜ ਸਾਡੇ ਭਾਰਤ ਦੇ ਵਿੱਚ ਹੋਈ ਸੀ, ਸ਼ੂਨਯ ਦੀ ਖੋਜ ਸਾਡੇ ਭਾਰਤ ਦੇ ਵਿੱਚ ਹੋਈ ਸੀ ਔਰ ਪਹੀਏ ਤੋਂ ਇਨਸਾਨ ਨੇ ਡਿਵੈਲਪ ਕਰਨਾ ਸ਼ੁਰੂ ਕੀਤਾ ਤੇ ਤੁਸੀਂ ਸਾਰੇ ਜਾਣਦੇ ਹੋ ਵੀ ਕਿਸ ਤਰੀਕੇ ਦੇ ਨਾਲ ਪਹੀਏ ਤੋਂ ਬਾਅਦ ਉਹ ਸਾਰੀ ਰੈਵੋਲੂਸ਼ਨ ਹੁੰਦੇ ਹੋਏ ਜਿਹੜਾ ਐਂਸੈਸਟਰਲ ਹਿਊਮਨ ਬੀਇੰਗ ਸੀਗੇ, ਉਹ ਹੁਣ ਅੱਜ ਅਸੀਂ ਮੁੜ ਕੇ ਪਹੀਏ ਦੀ ਵਰਤੋਂ ਕਰਕੇ ਜਹਾਜ਼ਾਂ ਤੱਕ ਪਹੁੰਚ ਚੁੱਕੇ ਹਾਂ। ਪਰ ਕਿਤੇ ਨਾ ਕਿਤੇ ਸਾਈਕਲ ਚਲਾਉਣ ਦੇ ਨਾਲ ਜਾਂ ਸਾਈਕਲ ਜਿਹੜੀ ਸਾਡੀ ਮੁੱਢਲੀ ਪਛਾਣ ਹੈ, ਉਹਨੂੰ ਸਾਨੂੰ ਆਪਣੇ ਤੋਂ ਗਵਾਉਣਾ ਨਹੀਂ ਚਾਹੀਦਾ। For a good health, you need to cycle. For good mood, you need to have cycle. For good environment, you need to have cycle. ਸੋ ਇਸ ਚੀਜ਼ ਨੂੰ ਖਾਸ ਤੌਰ ਤੇ ਤਰਜੀਹ ਦਿੰਦੇ ਹੋਏ ਵੀ ਇੱਕ ਹੋਰ ਅਸੀਂ ਥੋੜ੍ਹਾ ਚੇਂਜ ਲੈ ਕੇ ਆ ਰਹੇ ਹਾਂ ਵੀ ਵਰਲਡ ਕਲਾਸ ਰੋਡਸ ਅਸੀਂ ਆਇਡੈਂਟੀਫਾਈ ਕੀਤੀਆਂ ਨੇ ਔਰ ਇਸ ਦੇ ਨਾਲ ਨਾਲ ਲਾਡੋਵਾਲ ਤੋਂ ਸ਼ੁਰੂਆਤ ਕਰਕੇ ਲੁਧਿਆਣੇ ਤੱਕ ਇੱਕ ਸਾਈਕਲ ਟਰੈਕ ਜਿਹੜਾ ਸਪੈਸ਼ਲੀ ਤੋਹਫੇ ਵਜੋਂ ਉਹ ਦਿੱਤਾ ਜਾ ਰਿਹਾ ਹੈ। ਚਾਹੇ
ਹਾਂਜੀ।
ਅੱਜ ਲੁਧਿਆਣਾ ਦੇ ਵਿੱਚ ਇੱਕ ਮਾਈਲਸਟੋਨ ਜਿਹੜਾ ਵਾ ਉਹ ਰੱਖਿਆ ਗਿਆ ਵਾ। ਇਸ 7th edition of Ride India, ਜਿਹੜੀ ਹੈ an exhibition of bicycles, bicycle parts, tricycles, fitness equipments, electric vehicles and electrical cycles ਦੀ ਜਿਹੜੀ ਐਗਜ਼ੀਬਿਸ਼ਨ ਦੀ ਅੱਜ ਸ਼ੁਰੂਆਤ ਹੋਈ ਹੈ। ਮੈਂ ਉਡਾਨ ਮੀਡੀਆ ਦੇ ਸੀਐਮਡੀ ਜੀਐਸ ਢਿੱਲੋਂ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਵਾਂ ਕਿ this is the first time that in Ludhiana international level ਦੀ ਜਿਹੜੀ ਐਗਜ਼ੀਬਿਸ਼ਨ ਹੈ, ਉਹ ਸ਼ੁਰੂ ਹੋਈ ਹੈ। ਇਹ ਐਗਜ਼ੀਬਿਸ਼ਨ ਅਗਰ ਅਸੀਂ ਗੱਲ ਕਰੀਏ ਤਾਂ ਭਾਰਤ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਹੈ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਦਾ। ਤੇ ਅੱਜ ਜਿਹੜਾ ਭਾਰਤ ਆ, ਉਹਦੇ ਉੱਤੇ ਸਾਰੇ ਯੂਰਪ ਦੀ ਅੱਖ ਆ। ਆਫਟਰ ਚਾਈਨਾ ਇੰਡੀਆ ਜਿਹੜਾ ਵਾ ਬਾਈਸਾਈਕਲ ਪਾਰਟਸ ਦੇ ਵਿੱਚ ਨੰਬਰ 2 ਤੇ ਆ। ਤੇ ਜਿੱਥੇ ਤੁਸੀਂ ਦੇਖੋਗੇ ਕਿ ਅੱਜ ਜਿਹੜਾ ਸਾਈਕਲ ਆ, ਸੈਗਮੈਂਟ ਵਾਈਜ਼ ਹੋ ਗਿਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇ ਸਾਈਕਲ ਨੂੰ ਸੈਗਮੈਂਟ ਵਾਈਜ਼ ਕਰਤਾ। ਤੇ ਇਸ ਐਗਜ਼ੀਬਿਸ਼ਨ ਦੇ ਵਿੱਚ ਦੇਸ਼ ਭਰ ਤੋਂ 1500 ਤੋਂ ਵੱਧ ਡੀਲਰ ਆ ਕੇ ਇਸ ਐਗਜ਼ੀਬਿਸ਼ਨ ਨੂੰ ਵਿਜ਼ਿਟ ਕਰ ਰਹੇ ਆ ਔਰ ਮੋਰ ਦੈਨ 110 ਜਿਹੜੇ ਐਗਜ਼ੀਬਿਟਰਸ ਆਪਣੇ ਪ੍ਰੋਡਕਟ ਡਿਸਪਲੇ ਕਰ ਰਹੇ ਆ। ਸੋ ਮੈਂ ਸਾਰਿਆਂ ਨੂੰ ਕਹੂੰਗਾ ਕਿ ਇਸ ਐਗਜ਼ੀਬਿਸ਼ਨ ਨੂੰ ਵਿਜ਼ਿਟ ਕਰੋ, ਵਿਜ਼ਿਟ ਕਰਕੇ ਦੇਖੋ ਕਿ ਅੱਜ ਸਾਈਕਲ ਇੰਡਸਟਰੀ ਕਿਸ ਮੁਕਾਮ ਤੇ ਪਹੁੰਚ ਗਈ ਹੈ। ਬਹੁਤ ਬਹੁਤ ਕੁਲਾਰ ਇੰਟਰਨੈਸ਼ਨਲ ਵੱਲੋਂ ਆਪਣੇ ਜਿਹੜੇ ਪ੍ਰੋਡਕਟ ਡਿਸਪਲੇ ਕੀਤੇ ਗਏ ਆ, ਰਿਮਸ ਐਂਡ ਮਡਗਾਰਡਸ। ਤੁਸੀਂ ਦੇਖ ਰਹੇ ਹੋ ਕਿ ਜਿਹੜੇ ਰਿਮਸ ਐਂਡ ਮਡਗਾਰਡਸ ਜਿਹੜੇ ਆ, ਉਹ ਸਾਈਕਲ ਦੇ ਹਰ ਸੈਗਮੈਂਟ ਵਾਈਜ਼ ਅੱਜ ਇਸ ਐਗਜ਼ੀਬਿਸ਼ਨ ਦੇ ਵਿੱਚ ਅਸੀਂ ਡਿਸਪਲੇ ਕੀਤੇ ਆ, ਤਾਂ ਕਿ ਸਾਡੇ ਜਿਹੜੇ ਬਾਇਰਸ ਆ, ਉਹ ਦੇਖ ਸਕਣ ਕਿ ਅੱਜ ਜਿਹੜੇ ਪ੍ਰੋਡਕਟ ਆ, ਉਹ ਕਿਹੜੇ ਕਿਹੜੇ ਅਵੇਲੇਬਲ ਆ ਔਰ ਕਿਹੜੀ ਟੈਕਨੋਲੋਜੀ ਦੇ ਨਾਲ ਨਵੀਆਂ ਇਨੋਵੇਸ਼ਨਸ ਹੋਈਆਂ ਵਾ ਤੇ ਜਿਹੜੇ ਪ੍ਰੋਡਕਟ ਆ, ਉਹ ਅੱਜ ਸਮੇਂ ਦੀ ਲੋੜ ਆ। ਤੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਮਡਗਾਰਡਸ ਤੇ ਰਿਮਸ ਨੂੰ ਐਗਜ਼ੀਬਿਟ
हेलो जी, मैं नीलम साइकिल से सेठ इंडस्ट्री कॉरपोरेशन, मेरा नाम शिवेश सेठ है, मैं डायरेक्टर हूँ and I am the third generation इस कंपनी में। हमें 60 प्लस इयर्स हो चुके हैं रिक्शा किट साइकिल बनाते हुए एंड हम अब 7 टू 8 इयर्स से नया ईवी सेगमेंट स्टार्ट कर रहे हैं। और इस एग्जीबिशन पे हमने ये नया L5 launch करा है अपना, 6+1 एंड 3+1, एंड ये हमें 2 से 3 साल लग गए इसकी डेवलपमेंट करने में और हम क्लेम कर सकते हैं कि हमारी माइलेज जो है 280 किलोमीटर्स है और वो हाईएस्ट है अपने कंपटीशन से। हमने तीन मॉडल्स अभी लॉन्च करे हैं, दो इधर खड़ा हुआ है, एक पीछे लोडर है, वो भी आपको दिखाएंगे।
ਜੀ ਜੀ।
एक और नई चीज़ हमने इस एग्जीबिशन पे लॉन्च करी है।
ਜੀ।
ये इलेक्ट्रिक साइकिल्स लॉन्च करे हमने।
ਜੀ ਜੀ।
नए नए ब्रांड से, शॉकबज नाम का ब्रांड है, उसमें हमने अपनी सारी इलेक्ट्रिक साइकिल्स की सीरीज स्टार्ट करी है। रिमूवेबल बैटरी में आता है, फैट बाइक में आएगा, फोल्डिंग में है, कार्गो मॉडल है, डिफरेंट डिफरेंट मॉडल्स है, अंदर बैटरी के साथ है, फॉर किड्स अवेलेबल है। A to Z बच्चों से लेके अडल्ट तक की रेंज निकाली है जो किसी के पास आज तक है ही नहीं। उसके बाद इधर अपने नॉर्मल साइकिल के डिस्प्ले है, फैंसी रेंज हमारी इधर आ जाती है, गियर साइकिल्स की रेंज आ जाती है, बाकी रेंज डिस्प्ले है अपनी।
ये कितनी रेंज है? ये कितनी गेज से कितने तक रहता है?
हाँ जी।
मैं कहा साइज़ कौन कौन से होते हैं?
साइज हमारे पास सारे साइजेस है, 14 से लेके 26 साइज तक सारे साइजेस हैं। बच्चों के साइकिल उधर भी डिस्प्लेड है, बच्चों की साइकिल इधर भी डिस्प्लेड है।
जी जी।
छोटे किड्स से लेकर अडल्ट तक नॉर्मल साइकिल में सारी रेंजेस अवेलेबल है।
ठीक है।
अपने इधर क्लासिक साइकिल जो है, जिससे नाम बना है नीलम के साथ साथ, वो भी सारे इधर है।
हाँ जी।
Heavy duty cycle, electroplated, matte, 20 इंची, 22 इंची सब में अवेलेबल है। ये पीछे जो मैंने आपको ऑटो बोली थी, ऑटो लोडर जो है, वो भी L5 में नया लॉन्च करा है। इसकी कैपेसिटी 1 टन की कैपेसिटी है इसकी, एंड ये हमने साथ में थर्ड मॉडल लॉन्च किया है।
जी जी। सर, और जो उधर साइकिल है वो कौन कौन से है, वो भी बता दीजिए।
हमारी यही रेंज है।
हाँ जी। ये कौन कौन से है?
फैंसी रेंज में आ जाते हैं, ये भी 26 और 24 के साइजेस में है।
अच्छा, अच्छा।
डैजलर, फ्यूजियो, ये 24 की रेंज में है, ये लेडीज साइकिल है।
जी जी।
A to Z जितनी भी रेंज आप बोलोगे वो अपने पास अवेलेबल होएगी।
सर, एड्रेस, फ़ोन नंबर वगैरह दे दीजिए।
एड्रेस है हमारा, हम लुधियाना बेस्ड है, हमारी तीन फैक्ट्री।
हाँ जी।
हाँ जी, I am Sikand from Vishal Cycle. Mac हमारा ब्रांड है प्रीमियम बाइक्स का। हम 1984 से बाइसाइकिल मैन्युफैक्चर कर रहे हैं। तो ये हमारी प्रोडक्ट रेंज है, जिसमें हमने अभी न्यूली ई बाइक लॉन्च की है और स्टैंडर्ड में भी ई बाइक लॉन्च की है। बाकी फैट बाइक और 320, 326, 300 सारे नए मॉडल्स हमने लॉन्च किए हैं, आप देख सकते हैं।
ਹਾਂਜੀ ਸਰ, ਉਹ ਪਿੱਛੇ ਜਿਹੜੇ ਲੱਗੇ ਆ, ਉਹ ਵੀ ਉਹਨਾਂ ਬਾਰੇ।
ये प्रीमियम रेंज है, ये थोड़ी इकोनॉमिकल रेंज है।
ਜੀ ਜੀ।
वो किड बाइसाइकिल।
ਜੀ ਜੀ। ਇਹ ਕਿੰਨੇ ਤੋਂ ਕਿੰਨੇ?
ਸਰ, ਸਾਡੇ ਪ੍ਰਾਈਸਿਸ 1600 ਰੁਪਏ ਸਾਈਕਲ ਤੋਂ ਸਟਾਰਟ ਹੋ ਕੇ 7000, 8000 ਰੁਪਏ ਸਾਈਕਲ ਤੱਕ ਜਾਂਦੇ।
ਜੀ ਜੀ ਜੀ। ਇਹ ਜਿਹੜੇ ਪਿੱਛੇ ਆ ਛੋਟੇ ਬੱਚਿਆਂ ਲਈ ਆ, ਉਹ ਕਿੰਨੇ ਤੋਂ ਕਿੰਨੇ ਸਾਈਜ਼ ਤੱਕ ਦੇ ਹੁੰਦੇ ਆ?
ਇਹ 14 ਤੋਂ ਲੈ ਕੇ 20 ਤੱਕ ਸਾਰੇ ਸਾਈਜ਼ ਹੈ ਸਾਡੇ।
ਜਿਹੜੇ ਦੂਸਰੀ ਆਹ ਰੇਂਜ ਹੈਗੀ ਆ ਇੱਧਰ?
ਇਹ 24, 26 ਸਾਰੀ ਰੇਂਜ ਹੈ।
ਠੀਕ ਠੀਕ ਜੀ। ਜਿਹੜੇ ਸਪੈਸ਼ਲ ਕਿਹੜੇ ਹੈਗੇ ਆ, ਕੀ ਸਪੈਸ਼ਲ ਹੈ?
ਆਹ ਸਪੈਸ਼ਲ ਬਾਈਕ ਹੈ।
ਹਾਂਜੀ ਹਾਂਜੀ।
ਇਹ ਅਸੀਂ ਇੱਥੇ ਲਾਂਚ ਕੀਤੀ ਹੈ। ਇਹਦਾ ਨਾਮ ਹੈ ਗੈਂਗਸਟਰ, ਇਹ ਹਾਈ ਰਾਈਡਰ।
ਇਹ ਸਾਰੇ ਨਿਊ ਈਅਰ ਰਫੈਲ, ਇਹ ਸਾਰੇ ਨਵੀਂ ਨਵੀਂ ਲਾਂਚ ਹੈ।
ਜੀ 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 ਸਰ। ਤੇ ਸਰ, ਉੱਧਰ ਥੋੜ੍ਹਾ ਉੱਧਰ ਵੀ ਦੱਸ ਦਿਓ ਉਹਨਾਂ ਸਾਈਕਲਾਂ ਬਾਰੇ। ਹਾਂਜੀ ਸਰ,
ਇਹ ਸਾਡੇ ਸਟੈਂਡਰਡ ਬਾਈਸਾਈਕਲ ਹੈ, ਜੋ ਬੇਸਿਕਲੀ ਬੈਸਟ ਕੁਆਲਿਟੀ ਅਸੀਂ ਕਹਿੰਦੇ ਆ, ਜਿਹੜਾ ਇਹ ਸਾਡੇ ਚੱਲਦੇ ਆ ਯੂਪੀ ਦੇ ਵਿੱਚ, ਇਹਦੀ ਬਹੁਤ ਸੇਲ ਹੈ।
ਹੂੰ ਹੂੰ ਜੀ ਜੀ
ਇਹ ਸਾਡੇ ਤੁਸੀਂ ਨਿਕਲ ਪਾਰਟਸ, ਕ੍ਰੋਮ ਪਾਰਟਸ ਸਭ ਇਨ ਹਾਊਸ ਮੈਨੂਫੈਕਚਰਡ ਹੈ।
ਸਰ ਉਹ
ਤੁਸੀਂ ਸ਼ਾਈਨ ਚੈੱਕ ਕਰ ਸਕਦੇ ਹੋ।
ਹੂੰ ਜੀ ਜੀ ਸਰ, ਉਹ ਵਾਲੇ ਉਹ ਸਪੈਸ਼ਲ ਹੱਥ।
ਇਹ ਸਾਰੇ ਸਾਡੇ ਕਿਡਸ ਰੇਂਜ ਹੋ ਗਈ ਦੁਬਾਰਾ, ਇਹ 20 400, 20 400, ਇਹ 735 ਸੀ, ਇਹ ਸਾਰੀ ਰੇਂਜ ਹੈ।
ਜੀ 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 ਸਰ, ਆਪਣਾ ਫਰਮ ਦਾ ਨਾਂ ਕੀ ਹੈਗਾ ਸਰ?
ਵਿਸ਼ਾਲ ਸਾਈਕਲ, ਮੈਕ ਨਾਮ, ਮੈਕ ਐਂਡ ਵਿਸ਼ਾਲੀ brand name.
ਤੇ ਅੱਛਾ, ਐਡਰੈਸ ਵਗੈਰਾ?
Address 544/2 Guru Ramdas road, Dhandari Kalan.
Cell number, ਕੋਈ number?
Cell number 991441003।
ਅਸੀਂ ਬਿਗ ਬੈਨ ਦੇ ਰਿਪਰੈਜ਼ੈਂਟੇਟਿਵ ਆ ਤੇ ਬਿਗ ਬੈਨ ਇੱਕ 40 ਸਾਲ ਪੁਰਾਣੀ ਫਰਮ ਹੈ, ਜੋ ਇਸ time seat, pedal, reflector, grips ਵਗੈਰਾ ਬਣਾ ਰਹੀ ਹੈ ਤੇ ਸਾਡੇ ਸੀਟਾਂ ਵਰਲਡ ਵਾਈਡ ਜਾ ਰਹੀਆਂ ਨੇ। ਅਸੀਂ 48 ਕੰਪਨੀਆਂ ਨੂੰ ਐਕਸਪੋਰਟ ਕਰ ਰਹੇ ਹਾਂ ਤੇ ਇੱਥੇ ਲੋਕਲ ਵਿੱਚ ਆਪਾਂ ਹੀਰੋ, ਈਵਨ, TI, ਨਵਯੁਗ, ਟ੍ਰਿਨਿਟੀ ਸਾਰਿਆਂ ਨੂੰ ਦੇ ਰਹੇ ਹਾਂ। ਤੇ ਤੁਹਾਡੀ ਕੁਆਲਿਟੀ ਹੈ ਬਿਲਕੁਲ ਸਭ ਤੋਂ ਟੌਪ ਕੁਆਲਿਟੀ ਹੈ। ਤੇ ਸਾਡੇ ਪੈਡਲਸ ਨੇ, ਗ੍ਰਿਪਸ ਨੇ, ਸੈਡਲ ਲੱਗੀਆਂ ਹੋਈਆਂ ਨੇ।
ਹਾਂਜੀ
ਬਾਕੀ ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ ਸਰ, ਆਹ ਦੱਸਿਓ ਪ੍ਰੋਡਕਟਾਂ ਬਾਰੇ।
ਇਹ ਪੈਡਲ ਆ ਜੀ।
ਪੈਡਲ ਕਿੰਨੇ ਤਰ੍ਹਾਂ ਦੇ ਪੈਡਲ ਬਣਾਉਂਦੇ ਹੋ?
ਪੈਡਲ ਅਸੀਂ ਬਣਾ ਰਹੇ ਹਾਂ ਜੀ, ਘੱਟੋ ਘੱਟ 20 ਟਾਈਪ ਦੇ ਪੈਡਲ ਬਣਾ ਰਹੇ ਹਾਂ ਤੇ ਘੱਟੋ ਘੱਟ 50 ਟਾਈਪ ਦੀ ਸੀਟਾਂ ਬਣਾ ਰਹੇ ਹਾਂ।
ਹੈਂ ਜੀ। ਜੀ।
ਔਰ ਰਿਫਲੈਕਟਰ ਨੇ, ਘੰਟੀ ਹੈ, ਬ੍ਰੇਕ ਵਾਇਰ ਹੈ।
ਹਾਂਜੀ। ਰਿਫਲੈਕਟਰ ਦਿਖਾਇਓ ਕਿੰਨੇ ਤਰ੍ਹਾਂ ਦੇ ਬਣਦੇ ਸਰ। ਹਾਂਜੀ ਹਾਂਜੀ, ਹੋਰ ਕਿਹੜੇ ਹੈਗੇ ਰਿਫਲੈਕਟਰ ਬਣਦੇ ਆ?
ਇਹ ਰਿਫਲੈਕਟਰ ਹੈ ਜੀ ਸਾਡੇ।
ਇਹ ਠੀਕ ਹੈ ਜੀ। ਇਹ ਰਿਫਲੈਕਟਰ ਕਿੰਨੇ ਤਰ੍ਹਾਂ ਦੇ ਬਣਦੇ ਆ ਭਾਈ?
ਰਿਫਲੈਕਟਰ ਸਾਡੇ ਕੋਲ ਦੋ ਦੋ ਟਾਈਪ ਦੇ ਨੇ, ਸਟੈਂਡਰਡ ਸਾਈਕਲ ਦਾ ਵੀ ਹੈ ਤੇ MTB cycle ਦਾ ਵੀ ਹੈ।
ਠੀਕ ਹੈ ਸਰ। ਤੇ ਉਸ ਤੋਂ ਬਾਅਦ ਆ ਜੀ ਆਪਣਾ ਸੀਟਸ ਬਣਾਉਂਦੇ ਹੋ ਤੁਸੀਂ?
ਸੀਟ ਬਣਾ ਰਹੇ ਹਾਂ ਜੀ ਅਸੀਂ।
ਹਾਂਜੀ ਹਾਂਜੀ, ਇਹ ਕਿੰਨੇ ਤਰ੍ਹਾਂ ਦੀਆਂ ਸੀਟਾਂ ਬਣਾਉਂਦੇ ਆ?
ਸੀਟਾਂ ਦੇ ਸਾਡੇ ਕੋਲ ਘੱਟੋ ਘੱਟ ਇਸ ਟਾਈਮ 800 ਮਾਡਲ ਹੋਏਗਾ ਜੀ।
ਹਾਂਜੀ, 800 ਮਾਡਲ।
800 ਮਾਡਲ।
ਠੀਕ ਹੈ ਸਰ। ਇਹ ਦੱਸੋਗੇ ਥੋੜ੍ਹਾ ਜਿਹਾ, ਬਰੀਫ ਕਰੋਗੇ ਕੋਲੇ ਜਾ ਕੇ?
ਉਹਦੀ ਗੱਲ
ਹਾਂਜੀ, ਕਿਹੜੀਆਂ ਲੇਟੈਸਟ ਵਗੈਰਾ ਨੇ ਥੋੜ੍ਹਾ? ਹਾਂਜੀ,
ਇਹ ਵੇਖੋ ਜੀ,
ਇਹ ਲੇਟੈਸਟ ਕਿਹੜੀਆਂ ਨੇ?
ਇਹ ਲੇਟੈਸਟ ਸੀਟਾਂ ਨੇ ਜੀ।
ਜੀ ਜੀ,
ਇਹ ਵੀ ਲੇਟੈਸਟ ਸੀਟਾਂ ਨੇ।
ਠੀਕ ਹੈ ਜੀ।
ਔਰ ਅਸੀਂ ਐਕਸਪੋਰਟ ਵਾਸਤੇ ਬਣਾਈਆਂ ਨੇ। ਉਹ ਦਿਖਾਈ ਫਿਰ 765 ਹੋ ਜੀ, 765।
ਹਾਂਜੀ ਹਾਂਜੀ ਭਾਈ, ਉਹ ਉੱਧਰ ਵੀ ਦਿਖਾਇਓ ਜਰਾ, ਉੱਧਰ ਜਿਹੜੇ ਪ੍ਰੋਡਕਟ ਲੱਗੇ ਹੋਏ ਨੇ, ਇਹ ਵੀ ਇਹਨਾਂ ਬਾਰੇ ਵੀ ਥੋੜ੍ਹਾ ਦੱਸ ਦਿਓ।
ਇਹ ਸਾਰੀ ਅਸੀਂ ਇਹ ਈ ਸਾਈਕਲ ਵਾਸਤੇ ਦੇ ਰਹੇ ਹਾਂ।
ਅੱਛਾ ਜੀ।
ਇਹ ਈ ਸਾਈਕਲ ਵਾਸਤੇ ਨੇ ਜੀ।
ਜੀ ਜੀ। ਆ ਜਿਹੜੇ ਇਹ ਕੀ ਚੀਜ਼ ਆ, ਛੋਟੇ ਛੋਟੇ ਹੈਗੇ ਆ?
ਇਹ ਵੀ ਸੀਟਾਂ ਨੇ ਜੀ, ਪਿੱਲਰ ਵਾਲੀ ਸੀਟਾਂ ਨੇ।
ਜੀ ਜੀ।
ਅਸੀਂ ਕੰਪਨੀਆਂ ਨੂੰ ਦੇ ਰਹੇ ਹਾਂ।
ਜੀ ਜੀ। ਤੇ ਕੀ ਨਾਂ ਆਪਣਾ ਤੇ ਐਡਰੈਸ ਕੀ ਹੈ ਫਰਮ ਦਾ?
ਸਾਡਾ ਨਾਮ ਹੈ ਜੀ ਬਿਗ ਬੈਨ ਐਕਸਪੋਰਟ, ਢਢਾਰੀ ਕਲਾਂ, ਲੁਧਿਆਣਾ। Mobile number 9814021262।
Thank you. ਹਾਂਜੀ।
ਮੈਂ ਹਰਸ਼, ਏਵਨ ਸਾਈਕਲ। ਆਪਾਂ ਇਸ ਏਵਨ ਸਾਈਕਲ ਨੂੰ ਹੋਏ 75 ਸਾਲ ਹੋਣ ਵਾਲੇ ਆ ਤੇ ਆਪਾਂ ਸਾਈਕਲਾਂ ਬਣਾਉਂਦੇ ਆ। ਜਿਵੇਂ ਕਿ ਸਾਡਾ ਇਹ ਰੋਵਰ ਮਾਡਲ ਹੈ, ਇਹ ਕੁਸ਼ਨ ਸੀਟ ਹੈ, ਸਾਡੇ ਮੋਬਾਈਲ ਫਰੇਮ ਕੈਂਗਰੂ ਬ੍ਰਾਂਡ ਹੈ ਸਾਡਾ। ਤੇ ਕਾਫੀ ਆਪਾਂ ਨਵੇਂ ਨਵੇਂ ਮਾਡਲ ਲਾਂਚ ਕੀਤੇ
As it is being said, the future starts today, not tomorrow. And innovation is always fueled by the need of the future.
silk due ਹੈ, ਕਿੰਗ ਹੈ, With leather.
At Avon, we realize this and harness technology to fuel innovation. Avon Ride began the year
sir, ਸਾਡੇ ਕੋਲ ਫਿਟਨੈਸ ਦੀ ਕਾਫੀ ਅੱਛੀ ਰੇਂਜ ਆਈ ਹੈਗੀ ਹੈ, ਜਿਹਦੇ 'ਚ ਸਾਡੇ ਕੋਲ ਘਰ ਵਾਸਤੇ ਯਾਨੀ ਕਿ ਹੋਮ ਯੂਜ਼ ਔਰ ਜਿਮ ਵਾਸਤੇ ਯਾਨੀ ਕਿ ਕਮਰਸ਼ੀਅਲ ਯੂਜ਼, ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈਗੀ ਹੈ। ਕਾਫੀ ਅੱਛੀ ਰੇਂਜ ਹੈ, ਜਿਹਦੇ 'ਚ ਤੁਹਾਡੇ ਕੋਲ ਸਾਨੂੰ ਕ੍ਰੋਸ ਟ੍ਰੇਨਰ ਹੋ ਗਿਆ, ਜਿੱਦਾਂ ਸਰ ਇਹ ਕ੍ਰੋਸ ਟ੍ਰੇਨਰ ਦੇਖ ਲਓ, ਇਹ ਹੋਮ ਯੂਜ਼ ਲਈ ਵੀ ਹੈਗਾ, ਇਹਦਾ ਇਹ ਹੋਮ ਯੂਜ਼ ਵੀ ਹੈਗਾ ਜੀ, ਔਰ ਕਮਰਸ਼ੀਅਲ ਯੂਜ਼ ਵੀ ਵੱਡੇ ਵਾਲੇ ਵੀ ਆਉਂਦੇ ਹੈਗੇ ਸਾਡੇ ਕੋਲ। ਉਹ ਸਾਡੀ ਫੈਕਟਰੀ 'ਚ ਡਿਸਪਲੇ ਹੈਗਾ ਸਰ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਜਿੱਦਾਂ ਹੋਮ ਜਿਮ ਹੈਗਾ ਸਰ, ਹੋਮ ਜਿਮ ਵੀ ਘੱਟੋ ਘੱਟ ਸਾਡੇ ਕੋਲ 8 ਤੋਂ 10 ਮਾਡਲ ਅਵੇਲੇਬਲ ਹੈਗੇ, ਠੀਕ ਹੈ ਜੀ, ਘਰ ਦੇ ਮਾਡਲ। ਆ ਜਾਓ ਜੀ, ਟ੍ਰੈਡਮਿਲ ਦੀ ਰੇਂਜ ਕਾਫੀ ਅੱਛੀ ਹੈਗੀ ਹੈ, ਰਨਿੰਗ ਮਸ਼ੀਨ ਦੀ ਰੇਂਜ ਕਾਫੀ ਅੱਛੀ ਹੈਗੀ ਹੈ, ਜਿਹਦੇ ਕਿ ਬੇਸਿਕ ਮਾਡਲ ਕਾਫੀ ਸ਼ੁਰੂ ਹੋ ਕੇ ਸਾਡੇ ਕੋਲ ਫੁੱਲੀ ਕਮਰਸ਼ੀਅਲ ਤੱਕ ਤੁਹਾਨੂੰ ਟ੍ਰੈਡਮਿਲ ਦੀ ਵੈਰਾਈਟੀ ਸਾਡੀ ਫੈਕਟਰੀ ਦੇ ਅੰਦਰ ਤੁਹਾਨੂੰ ਡਿਸਪਲੇ ਮਿਲ ਸਕਦੀ ਹੈ, ਦੇਖ ਸਕਦੇ ਹੋ। ਔਰ ਸਾਡਾ ਇੱਥੇ ਸ਼ੋਰੂਮ ਵੀ ਹੈਗਾ ਪੱਖੋਵਾਲ ਰੋਡ ਤੇ, ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਬਾਕੀ ਸਾਈਕਲਿੰਗ ਐਕਸਰਸਾਈਜ਼, ਬਾਕੀ ਨੋਰਮਲ ਜਿੱਦਾਂ ਐਕਸਰਸਾਈਜ਼ ਸਾਈਕਲ ਕਿਸੇ ਨੇ ਲੈਣੀ ਹੈਗੀ ਘਰ ਵਾਸਤੇ, ਹੋਮ ਯੂਜ਼ ਵਾਸਤੇ, ਕਾਫੀ ਵੈਰਾਈਟੀ ਹੈਗੀ। ਰਿਕੰਬੈਂਟ ਬਾਈਕਸ ਕਾਫੀ ਅੱਛੀ ਰੇਂਜ ਹੈਗੀ ਸਾਡੇ ਕੋਲ। ਜਿਹਨਾਂ ਨੂੰ ਬੈਕ ਦੀ ਦਿੱਕਤ ਹੁੰਦੀ ਹੈ, ਬੈਕ ਸਪੋਰਟ ਲੈਣੀ ਹੈ, ਇਹਨਾਂ ਵਾਸਤੇ ਕਾਫੀ ਛੋਟੇ ਤੋਂ ਲੈ ਕੇ ਵੱਡੇ ਮਾਡਲ ਸਾਡੇ ਕੋਲ।
में हम लोग सर अभी पांच मॉडल में स्कूटर बना रहे हैं सर। पांच मॉडल में अलग अलग वेरिएंट और अलग अलग कलर मिल जाएंगे कस्टमर को।
इसमें से हम लोग के बाइकों की खास बात है कि हम लोग क्वालिटी वगैरह इसका प्रीमियम क्वालिटी दे रहे हैं। इसमें हम लोग दो तरह की बैटरी दे रहे हैं, एक लिथियम बैटरी हो गई, एक लेड बैटरी हो गई। लिथियम बैटरी जो हो गए उनकी 3 साल का वारंटी दे रहे हैं और लेड बैटरी हो गया उनका 1 साल का वारंटी दे रहे हैं। हम लोग इलेक्ट्रिक में 8 वर्षों से काम कर रहे हैं सर, इसमें जुड़े हुए हैं। हम लोग के बहुत सारे डीलर भी हैं अदर अदर स्टेट में, ठीक है सर। और हम लोग रिक्शा वगैरह भी बना रहे हैं सर। रिक्शा में L3 model और L5 model वगैरह मिल जाएंगे आपको सर।
उधर आके बता दीजिए क्या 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 मॉडल है, कौन कौन से मॉडल है तो ई रिक्शा के बारे में।
रिक्शा में हम लोग के पास L5 model है जो कि D+6 seater में पास है। इसमें 15 किलोवाट की लिथियम आयन बैटरी लगी हुई है ईस्टमैन कंपनी का सर। और एक L3 model है हम लोग का। L3 model में भी दो तरह की बैटरी है, एक लेड बैटरी, एक लिथियम बैटरी। इसमें भी लोडर में भी दे रहे हैं, एक पैसेंजर है, एक लोडर है। और इसकी भी खास बात है कि एक बार चार्ज करने पर 70 से 80 किलोमीटर चार्जिंग चल रही है इसकी। और हम लोग सर L3 model में दो प्रकार के, एक पैसेंजर रिक्शा, एक लोडर बना रहे हैं सर। और हमारे दाहिने साइड में L5 model है, इसमें भी आपको पैसेंजर और लोडर मिल जाएंगे सर। हम लोग से अधिक जानकारी लेने के लिए हम लोग से मिल सकते हैं GT road, Ludhiana, A1 cycle limited.
Thank you.
Mumbai Indians for T20 season 2026. So can we have a huge round of applause for A1 Cycles? एक बार जोरदार तालियां हो जाएं।
वेट करना है। आ जाओ, सामने।
ਨੰਬਰ, ਕੰਟੈਕਟ ਨੰਬਰ ਕਿਆ?
ਜਦ ਦਾ 1952 ਤੋਂ ਕੰਮ ਸ਼ੁਰੂ ਕੀਤਾ ਤੇ ਜਦੋਂ ਕੁਆਲਿਟੀ ਦਾ ਨਾਂ ਨਿਸ਼ਾਨ ਨਹੀਂ ਸੀ ਹੁੰਦਾ, ਉਦੋਂ ਵੀ ਮਾਲ ਵਿਕਦਾ ਸੀ, ਪਰ ਅੱਜ ਦਾ ਗਾਹਕ ਸਿਰਫ ਕੁਆਲਿਟੀ ਹੀ ਚਾਹੁੰਦਾ, ਕਿਉਂਕਿ ਜਿਹੜੇ ਨਵੇਂ ਨਵੇਂ ਸਾਈਕਲ ਆ, ਮਹਿੰਗੇ ਤੋਂ ਮਹਿੰਗੇ ਸਾਈਕਲ ਆ, ਉਹਨਾਂ ਦੇ ਵਿੱਚ ਕੁਆਲਿਟੀ ਪ੍ਰੋਡਕਟ ਹੀ ਲੱਗਦਾ। ਤੇ ਉਹ ਅਸੀਂ ਜਿੰਨੇ ਵੀ ਸਾਈਕਲ ਆ, ਜਿੰਨੇ ਮਾਡਲ ਆ, ਉਹਨਾਂ ਸਾਰਿਆਂ ਨੂੰ ਅਸੀਂ ਆਪਣਾ ਪ੍ਰੋਡਕਟ ਵੇਚ ਪਾਉਂਦੇ ਆ, ਕਿਉਂਕਿ ਅਸੀਂ ਕੁਆਲਿਟੀ ਦੇ ਵਿੱਚ ਕਦੇ ਸਮਝੌਤਾ ਨਹੀਂ ਕਰਦੇ।
ਕੀ ਕੀ ਬਣਾਉਂਦੇ ਹੋ?
ਅਸੀਂ ਸਾਈਕਲ ਦੀ ਚੇਨ ਵੀਲ, ਸਾਈਕਲ ਦਾ ਹੈਂਡਲ, ਸਾਈਕਲ ਦੇ ਪੈਡਲ ਤੇ ਤਿੰਨ ਚਾਰ ਹੋਰ ਨੇ ਆਈਟਮਾਂ, OPC ਕਹਿੰਦੇ ਨੇ, ਬੱਚਿਆਂ ਦੇ ਸਾਰੇ ਚੇਨ ਵੀਲ। ਚੇਨ ਵੀਲ ਜਿੰਨਾ ਅਸੀਂ 500 ਕਿਸਮ ਦਾ ਬਣਾਉਂਦੇ ਹਾਂ ਔਰ ਕੋਈ ਐਸਾ ਚੇਨ ਵੀਲ ਨਹੀਂ ਹੈ ਜਿਸੇ ਵਰਲਡ ਦੇ ਵਿੱਚ ਜਿਹੜੇ ਮਰਜ਼ੀ ਸਾਈਕਲ ਨੂੰ ਤੁਸੀਂ ਲਗਾਉਣਾ ਹੋਵੇ, ਅਸੀਂ ਉਹ ਸਪਲਾਈ ਕਰ ਸਕਦੇ ਹਾਂ।
ਕੀ ਟੈਕਨੋਲੋਜੀ ਚੇਂਜ ਹੋ ਗਈ ਹੈ ਸਰ?
ਅਸੀਂ ਜਿਹੜੇ ਪਹਿਲਾਂ ਓਲਡ ਮਸ਼ੀਨਰੀ ਤੇ ਮਾਲ ਬਣਾਉਂਦੇ ਸੀ, ਅੱਜ ਕੱਲ੍ਹ ਹਰ ਮਸ਼ੀਨ ਆਟੋਮੇਸ਼ਨ ਆ ਰਹੀ ਹੈ। ਅਸੀਂ ਬਹੁਤ ਕੁਝ ਤਾਇਵਾਨ ਤੋਂ ਲੈ ਕੇ ਆਏ ਹਾਂ ਤੇ ਚਾਈਨਾ ਤੋਂ ਲੈ ਕੇ ਆਏ ਹਾਂ। ਸਾਡੇ ਫੈਕਟਰੀ ਦੇ ਵਿੱਚ 90% ਆਟੋਮੇਸ਼ਨ ਆ। ਸਕਿਲਡ ਵਰਕਰ ਬਹੁਤ ਸਾਡੇ ਕੋਲ ਘਟ ਗਿਆ, ਇਸ ਲਈ ਅਸੀਂ ਕਾਮਯਾਬ ਹਾਂ। ਤੇ ਆਉਣ ਵਾਲੇ ਵਕਤ ਦੇ ਵਿੱਚ ਜਿੰਨਾ ਵੀ ਹੋਰ ਅਸੀਂ ਕੁਆਲਿਟੀ ਬਣਾ ਸਕੇ, ਉਹਦੇ ਵੱਲ ਸਾਡਾ ਹਰ ਵਕਤ ਧਿਆਨ ਰਹਿੰਦਾ ਤੇ ਅਸੀਂ ਕਰਦੇ ਰਹਿੰਦੇ ਹਾਂ।
ਕਿਹੜਾ ਹਾਲ ਨੰਬਰ ਹੈ, ਸਟਾਲ ਨੰਬਰ ਇੱਕ ਵਾਰ ਦੱਸ ਦਿਓ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ।
ਸਾਡਾ ਜਿਹੜੀ ਐਗਜ਼ੀਬਿਸ਼ਨ ਹੈ, ਇਹ 3 ਨੰਬਰ ਹਾਲ 'ਚ ਲੱਗੀ ਹੋਈ ਹੈ, 23 ਨੰਬਰ ਕਾਊਂਟਰ ਦੇ ਉੱਤੇ ਆਈ ਹੈ। ਮੈਂ ਜਿੰਨੇ ਵੀ ਇਹ ਗਾਹਕ ਨੇ, ਉਹਨਾਂ ਨੂੰ welcome ਕਰਦਾ।
ਕਿੱਦਾਂ ਦਾ ਬੂਸਟ ਮਿਲੂਗਾ ਲੋਕਲ ਇੰਡਸਟਰੀ ਨੂੰ ਖਾਸ ਕਰਕੇ ਐਗਜ਼ੀਬਿਸ਼ਨ?
ਇਸ ਵਕਤ ਜਿਸ ਤਰ੍ਹਾਂ ਸਾਡੇ ਸਮਝੌਤੇ ਹੋਏ ਨੇ ਯੂਰਪ ਦੇ ਨਾਲ ਜਾਂ ਅਮਰੀਕਾ ਦੇ ਨਾਲ, ਟੈਰਿਫ ਜਿਹੜੇ ਘਟੇ ਨੇ, ਆਉਣ ਵਾਲੇ ਵਕਤ 'ਚ ਮੈਨੂੰ ਲੱਗ ਰਿਹਾ ਵੀ ਸਾਈਕਲ ਦੀ ਬਹੁਤ ਜ਼ਿਆਦਾ ਬੂਸਟ ਮਿਲੇਗੀ ਤੇ ਐਸਾ ਲੱਗ ਰਿਹਾ ਵੀ ਕੰਮ ਦੁੱਗਣਾ ਹੋ ਜਾਏਗਾ ਇੱਕ ਅੱਧੇ ਸਾਲ ਦੇ ਵਿੱਚ।
ਇਸ ਤੋਂ ਪਹਿਲਾਂ ਐਗਜ਼ੀਬਿਸ਼ਨ ਛੋਟੇ ਛੋਟੇ ਲੱਗੇ ਨੇ, ਪਰ ਇਹ ਬਹੁਤ ਕਮਾਲ ਦੀ ਐਗਜ਼ੀਬਿਸ਼ਨ ਹੈ। ਮੈਂ ਪ੍ਰਸ਼ੰਸਾ ਕਰਦਾ ਐਗਜ਼ੀਬਿਸ਼ਨ ਲਵਾਉਣ ਵਾਲਿਆਂ ਦੀ ਤੇ ਲਾਉਣ ਵਾਲਿਆਂ ਦੀ। ਬਾਕੀ ਧੰਨਵਾਦ ਤੁਹਾਡਾ ਇੱਥੇ ਆਉਣ ਦਾ, ਮਿਹਰਬਾਨੀ।
ਸਰ, ਕਿਵੇਂ ਦੇਖਦੇ ਹੋ ਸਾਈਕਲ ਇੰਡਸਟਰੀ, ਯੂਥ ਨੂੰ ਕੀ ਮੈਸੇਜ ਹੈ ਜੀ ਸਾਈਕਲ ਦੇ?
ਯੂਥ ਨੂੰ ਮੈਸੇਜ ਹੈ ਕਿ ਤੁਸੀਂ ਸਾਈਕਲ ਜ਼ਿਆਦਾ ਤੋਂ ਜ਼ਿਆਦਾ ਚਲਾਓ ਤਾਂ ਕਿ ਤੁਹਾਡਾ ਸਿਹਤ, ਹੈਲਥ ਤੁਹਾਡੀ ਠੀਕ ਰਹੇ। ਜਿੰਨਾ ਸਾਈਕਲ ਯੂਜ਼ ਕਰੋਗੇ, ਤਾਂ ਹੈਲਥ ਵੀ ਠੀਕ ਰਹੇਗੀ।
ਸਾਈਕਲ ਚਲਾਉਣ ਦੇ ਲਈ ਆਪਾਂ ਨੂੰ ਜਗ੍ਹਾ ਚਾਹੀਦੀ ਹੈ, ਸਰਕਾਰ ਦੀ ਮੰਗ ਵੀ ਰੱਖੀ ਆ, ਉਹਨੂੰ ਕਿਵੇਂ ਦੇਖਦੇ ਹੋ?
ਸਾਈਕਲ ਦੇਖੋ, ਸਾਊਥ ਇੰਡੀਆ ਬਾਈਪਾਸ ਬਣਿਆ, ਉੱਥੇ ਸਾਈਕਲ ਵੈਲੀ ਬਣ ਰਹੀ ਹੈ ਸਾਈਕਲ ਚਲਾਉਣ ਲਈ। ਬਾਕੀ ਮੈਂ ਤੇ ਗੌਰਮੈਂਟ ਨੂੰ ਅਪੀਲ ਕਰਾਂਗਾ ਕਿ ਹਰ ਪਾਸੇ ਸਾਈਕਲ ਲੇਨ ਬਣੇ ਤਾਂ ਕਿ ਸਾਈਕਲ ਨੂੰ ਬੜ੍ਹਾਵਾ ਮਿਲੇ, ਲੋਕੀ ਸਾਈਕਲ ਵਾਲੇ ਪਾਸੇ ਆਉਣ।
ਠੀਕ ਹੈ।
ਸਰ, ਮੈਂ ਸਤਨਾਮ ਸਿੰਘ, ਆਪਣੀ KS Munjal ਨੂੰ ਰਿਪਰੈਜ਼ੈਂਟ ਕਰ ਰਿਹਾ ਬੇਸਿਕਲੀ। ਪਾਰਟ ਵੀਲ ਹੋ ਗਏ, rim wheel, suspension fork, reflector ਔਰ ਸ਼ੋਕਰ, ਰਿਜਿਡ ਫੋਰਕ ਔਰ ਮਡਗਾਰਡ ਦੀਆਂ ਪ੍ਰੋਫਾਈਲਸ। ਹੋਰ ਤੁਸੀਂ ਕੀ ਜਾਣਨਾ ਚਾਹੁੰਦੇ ਹੋ?
ਹਾਂਜੀ, ਹੋਰ ਕਿਹੜੇ ਕਿਹੜੇ ਪ੍ਰੋਡਕਟ ਬਣਾਉਂਦੇ ਹੋ?
ਹਾਂਜੀ, ਅਸੀਂ ਸਸਪੈਂਸ਼ਨ ਫੋਰਕ, ਰਿਮ, ਮਡਗਾਰਡ ਪ੍ਰੋਫਾਈਲ।
ਤੇ ਰਿਮ ਕਿੰਨੇ ਤਰ੍ਹਾਂ ਦੇ ਬਣਾਉਣੇ ਆ, ਮਡਗਾਰਡ ਕਿੰਨੇ ਤਰ੍ਹਾਂ?
ਰਿਮ ਸਰ ਸਾਡੇ ਕੋਲ 12 ਤੋਂ 12, 14, 16, 20 ਬਾਈ 24, ਜਿਹੜਾ ਸਾਈਜ਼ ਕਹੋਗੇ ਤੁਹਾਨੂੰ ਆ ਸਾਡੇ ਕੋਲ ਟਾਈਪਸ ਨੇ, ਰਿਫਲੈਕਟਰ ਦੇ ਟਾਈਪਸ ਨੇ, ਜਿਵੇਂ ਅਲੱਗ-ਅਲੱਗ ਤਰੀਕੇ ਦੇ ਰਿਫਲੈਕਟਰਸ ਨੇ ਸਰ, ਔਰ ਲਾਈਟਸ ਨੇ ਸਾਡੇ ਕੋਲ, ਫਰੰਟ ਤੇ ਰੀਅਰ ਲਾਈਟ ਨੇ।
ਹਾਂਜੀ ਹਾਂਜੀ, ਹੋਰ ਕੀ ਕਿਹੜੇ ਪ੍ਰੋਡਕਟ ਹੈ? ਇਹ ਕਿੰਨੇ ਤਰ੍ਹਾਂ ਦਾ ਬਣਾਉਂਦੇ ਹੋ? ਹੂੰ ਹੂੰ ਹੂੰ।
ਔਰ ਅਸੀਂ ਇੱਕ ਫਰੇਮ ਰੈਡੀ ਕੀਤਾ ਜਿਹਦੇ ਵਿੱਚ ਕਿ ਫਰੰਟ ਤੇ ਅਸੀਂ 100 kg ਤੱਕ ਲੋਡ ਰੱਖ ਸਕਦੇ ਹਾਂ ਔਰ ਤੁਸੀਂ ਇਹਨੂੰ ਦੇਖ ਵੀ ਸਕਦੇ ਹੋ।
ਹਾਂਜੀ ਜੀ ਜੀ। ਹੂੰ। ਅੱਛਾ, ਫਰਮ ਦਾ ਨਾਂ, ਐਡਰੈਸ ਤੇ ਫੋਨ ਨੰਬਰ ਵਗੈਰਾ ਕੀ ਆ?
ਸਰ, ਸਾਡੀ ਕੰਪਨੀ KS Munjal, ਫੋਕਲ ਪੁਆਇੰਟ 7 ਫੇਸ।
ਹੂੰ। ਹਾਂਜੀ।
ਠੀਕ ਹੈ ਜੀ। ਔਰ ਮੇਰਾ ਨਾਮ ਸਤਨਾਮ ਸਿੰਘ ਔਰ ਮੋਬਾਈਲ ਨੰਬਰ 9780804838।
ਹੂੰ।
For Mumbai Indians for T20 season 2026. So can we have a huge round of applause for A1 Cycles? एक बार जोरदार तालियां हो जाएं।